ਸਤਿ ਸ੍ਰੀ ਅਕਾਲ ਜੀ ਕਿਸਾਨ ਵੀਰੋ, ਸਾਰੇ ਠੀਕ ਠਾਕ ਹੋ ਬਾਈ? ਕਿਸਾਨ ਵੀਰੋ, ਆਪਾਂ ਵੱਢ ਰਹੇ ਹਾਂ ਜੀ ਅੱਜ D B W ਤਿੰਨ ਸੌ ਸਤਾਈ ਜੀ, ਤੇ ਤੁਹਾਨੂੰ ਦੱਸਦੇ ਹਾਂ ਵੀ ਕੀ ਕੀ ਝਾੜ ਝੂੜ ਨਿਕਲਦਾ ਇਹਦਾ। ਤੇ ਚਾਰ ਨਵੰਬਰ ਦੀ ਕਿਸਾਨ ਵੀਰੋ ਬੀਜੀ ਹੋਈ ਆ, ਚਾਰ ਨਵੰਬਰ ਦੀ, ਤੇ ਅੱਜ ਸੋਲਾਂ ਅਪ੍ਰੈਲ ਨੂੰ ਆਪਾਂ ਇਹਦੀ ਵਢਾਈ ਕਰ ਰਹੇ ਆ। ਕਣਕਾਂ ਬਈ ਐਤਕੀ ਮਿੱਤਰੋ ਤਕਰੀਬਨ ਸਾਰੀਆਂ ਖੜੀਆਂ ਹੀ ਆ, ਬਹੁਤ ਵਧੀਆ ਝਾੜ ਆ ਦੇਖਣ ਦੇ ਚ, ਆਪਾਂ ਦੇਖਣ ਤੇ ਸੁਣਨ ਦੇ ਵਿੱਚ ਆ ਰਹੇ ਆ। ਤਕਰੀਬਨ ਸਾਰੀਆਂ ਕਣਕਾਂ ਦੇ ਝਾੜ ਆ ਜਿਹੜੇ ਤਕਰੀਬਨ ਮੌਸਮ ਤੇ ਡਿਪੈਂਡ ਕਰਦੇ ਆ। ਤਕਰੀਬਨ ਦੋਸਤੋ ਤੇ ਮੌਸਮ ਐਤਕੀ ਤੁਹਾਨੂੰ ਪਤਾ ਹੀ ਆ, ਹਜੇ ਤੱਕ ਤਾਂ ਬਾਬੇ ਦੀ ਕਿਰਪਾ ਰਹੀ ਆ, ਪੂਰਾ ਵਧੀਆ ਏ। ਤੇ ਵੈਰਾਈਟੀ ਦੋਸਤੋ ਹੈਗੀ ਆ D B W ਤਿੰਨ ਸੌ ਸਤਾਈ, ਪਹਿਲੀ ਵਾਰੀ ਲਾਈ ਆ ਆਪਾਂ। ਤਿੰਨ ਪਾਣੀ ਆਪਾਂ ਨੂੰ ਲਾਏ ਆ ਤਕਰੀਬਨ, ਤੇ ਪੌਣੇ ਕੁ ਤਿੰਨ ਗੱਟੇ ਯੂਰੀਆ ਆਪਾਂ ਹੁਣ ਤੱਕ ਇਹਨੂੰ ਦਿੱਤੀ ਆ, ਤੇ ਇੱਕ ਗੁੱਲੀ ਡੰਡੇ ਵਾਲੀ ਸਪਰੇਅ। ਇਸ ਤੋਂ ਬਿਨਾਂ ਆਪਾਂ ਹੋਰ ਕੋਈ ਸਪਰੇਅ, ਫੰਗੀਸਾਈਡ ਵਗੈਰਾ ਜਾਂ ਕੀਟਨਾਸ਼ਕ ਵਗੈਰਾ ਕੋਈ ਨਹੀਂ ਕੀਤਾ ਗਾ। ਐਤਕੀ ਤੀਜਾ ਸਾਲ ਹੋ ਗਿਆ, ਫੰਗੀਸਾਈਡ ਤੇ ਕੀਟਨਾਸ਼ਕ ਦੀ ਤਾਂ ਜ਼ਰੂਰਤ ਹੀ ਨਹੀਂ ਪਈ ਐਤਕੀ, ਨਾ ਕੋਈ ਐਨ ਪੀ ਕੇ ਦੀ ਸਪਰੇਅ ਕਰੀ ਆ, ਸਿਰਫ ਪੌਣੇ ਤਿੰਨ ਗੱਟੇ ਯੂਰੀਆ ਤੇ ਗੁੱਲੀ ਡੰਡੇ ਵਾਲੀ ਸਪਰੇਅ ਤਕਰੀਬਨ ਦੋਸਤੋ ਕਰਨ ਵੀ ਪੈਂਦੀ, ਗੁੱਲੀ ਡੰਡਾ ਬਹੁਤ ਹੁੰਦਾ ਜੀ, ਇਸ ਕਰਕੇ ਗੁੱਲੀ ਡੰਡੇ ਬਿਨਾਂ ਤਾਂ ਸਰਦਾ ਹੀ ਨਹੀਂ ਸਪਰੇਅ ਬਿਨਾਂ। ਝਾੜ ਜ਼ਰੂਰ ਸ਼ੇਅਰ ਕਰਾਂਗੇ ਕਿਸਾਨ ਵੀਰੋ, ਕਿੰਨਾ ਨਿਕਲਦਾ ਤਿੰਨ ਸੌ ਸਤਾਈ ਦਾ, ਕਿੰਨੇ ਕੁਆਂਟਲ ਤੇ ਕਿੰਨੇ ਮਣ ਨਿਕਲਦੇ ਆ। ਤੇ ਤੂੜੀ ਦਾ ਤਾਂ ਐਤਕੀ ਬਈ ਮੰਦਾ ਹੀ ਹਾਲ ਆ, ਕੋਈ ਨਹੀਂ ਚਾਹੁੰਦਾ ਕਿ ਤੂੜੀ ਬਣਾਈਏ, ਆਪਦੇ ਡੰਗਰਾਂ ਜੋਗੀ ਲੋਕੀ ਹਰੇਕ ਚਾਹੁੰਦੇ ਆ ਵੀ ਬਣਾਈ ਜਾਵੇ। ਤੇ ਤਕਰੀਬਨ ਲਾਂਗਾ ਫ੍ਰੀ ਦੇ ਵਿੱਚ ਹੀ ਦੇਣ ਨੂੰ ਤਿਆਰ ਆ ਕਿਸਾਨ ਵੀਰ। ਅੱਗੇ ਤਾਂ ਫਿਰ ਵੀ ਦੋ ਦੋ ਹਜ਼ਾਰ ਨੂੰ, ਤਿੰਨ ਤਿੰਨ ਹਜ਼ਾਰ ਨੂੰ ਕਿੱਲਾ ਜਿਹੜਾ ਲਾਂਗਾ ਵਿਕ ਜਾਂਦਾ ਸੀਗਾ ਕਿੱਲੇ ਦਾ। ਐਤਕੀ ਤਾਂ ਗੱਲ ਮੁਫਤ ਵਾਲੀ ਵੀ ਆ ਤਕਰੀਬਨ, ਹਰੇਕ ਹੀ ਯਾਰ ਕੀ ਮਿੰਨਤਾਂ ਕੱਢਣਗੇ ਵੀ ਭਾਈ ਸਾਡਾ ਵੀ ਬਣਾ ਲਾ, ਸਾਡਾ ਵੀ ਬਣਾ ਲਾ। ਤੂੜੀ ਦਾ ਹਾਲ ਮੰਦਾ ਹੀ ਐਤਕੀ। ਤੇ ਬਾਕੀ ਤੁਸੀਂ ਵੀ ਜ਼ਰੂਰ ਕਮੈਂਟ ਕਰਿਓ ਕਿਸਾਨ ਵੀਰੋ ਕਿ ਕਿਹੜੀ ਵੈਰਾਈਟੀ ਲਾਈ ਸੀਗੀ ਤੇ ਕਿੰਨਾ ਝਾੜ ਰਿਹਾ ਮਣ ਦੇ ਵਿੱਚ ਜਾਂ ਕੁਆਂਟਲਾਂ ਦੇ ਵਿੱਚ, ਕੀ ਔਸਤ ਆਈ ਆ, ਕਿਹੜੀ ਵੈਰਾਈਟੀ ਦੀ, ਕਿਹੜੀ ਵੈਰਾਈਟੀ ਤੁਹਾਨੂੰ ਵਧੀਆ ਲੱਗੀ ਆ, ਨਵੀਆਂ ਵੈਰਾਈਟੀਆਂ ਦੇ ਵਿੱਚੋਂ ਕਿਹੜੀ ਵੈਰਾਈਟੀ ਵਧੀਆ ਲੱਗੀ ਤੁਹਾਨੂੰ। ਤੇ ਕਿਰਪਾ ਕਰਕੇ ਚੈਨਲ ਜ਼ਰੂਰ ਆਪਣਾ ਸਬਸਕ੍ਰਾਈਬ ਕਿਸਾਨ ਵੀਰੋ ਕਰ ਲਿਆ ਕਰੋ, ਲਾਈਕ ਐਂਡ ਸ਼ੇਅਰ ਵੀ ਜ਼ਰੂਰ ਕਰਿਓ।
ਤੇ ਬੱਚਿਆਂ ਨੂੰ ਕਹਿੰਦੇ ਬਈ ਲੋਕੀ ਖੇਤ ਨਹੀਂ ਲਿਆਉਣਾ ਚਾਹੀਦਾ, ਚਲੋ ਮੰਨਦੇ ਆ ਮਸ਼ੀਨ ਚੱਲਦੀ ਆ ਹਨਾ, ਤੇ ਮਸ਼ੀਨਾਂ ਤੋਂ ਦੂਰ ਹੀ ਰੱਖਣਾ ਚਾਹੀਦਾ ਛੋਟੇ ਬੱਚਿਆਂ ਨੂੰ, ਪਰ ਸ਼ੌਂਕ ਵੀ ਜ਼ਰੂਰੀ ਆ ਬਾਈ ਬੱਚਿਆਂ ਨੂੰ ਖੇਤ ਦਾ ਪਾਉਣਾ। ਕਈ ਮੈਨੂੰ ਕਹਿਣਗੇ ਬਈ ਪੜ੍ਹ ਲੈਣ ਦੇ ਖੇਤੀ ਦਾ ਜਦੋਂ ਮਰਜ਼ੀ ਕਰ ਲਵੇ ਜਵਾਕ ਹਨਾ, ਤੇ ਇਹ ਵੀ ਬਈ ਆਪਣਾ ਵਹਿਮ ਹੀ ਆ, ਜਿਹੜਾ ਬੱਚਾ ਇਕੱਲਾ ਪੜ੍ਹ ਲਿਖ ਜਾਵੇ ਨਾ, ਖੇਤੀ 'ਚ ਨਾ ਵੜਿਆ ਹੋਵੇ, ਉਹਨੂੰ ਕਰੇਜ ਨਹੀਂ ਪੈਂਦਾ ਖੇਤੀ ਦਾ, ਠੀਕ ਹੈ ਨਾ। ਇਹ ਨਹੀਂ ਆਪਾਂ ਕਹਿ ਸਕਦੇ ਵੀ ਖੇਤੀ ਜਦੋਂ ਮਰਜ਼ੀ ਕਰ ਲਾ, ਜਿਹੜਾ ਬੱਚੇ ਹੋ ਕੇ ਛੋਟੇ ਬਚਪਨ ਦੇ ਵਿੱਚ ਨਾ ਜਿਹੜਾ ਬੱਚਾ ਖੇਤੀ ਦੇ ਵਿੱਚ ਪਿਆ, ਆਪਣੇ ਕੰਮਾਂ ਧੰਦੇ ਵਿੱਚ ਨਹੀਂ ਪਿਆ, ਤੇ ਮੈਂ ਨਹੀਂ ਮੰਨਦਾ ਵੀ ਮੁੜ ਕੇ ਉਹ ਕੰਮ ਕਰ ਲੂਗਾ ਕੋਈ। ਪੜ੍ਹ ਲੈ ਕੇ ਫਿਰ ਨਿੱਕੀ ਮੋਟੀ ਜੋਬ ਹੀ ਭਾਲਦੇ ਆ ਜਵਾਕ, ਨਿੱਕੀ ਮੋਟੀਆਂ ਮਿਲਣੀਆਂ, ਵੱਡੀਆਂ ਜੋਬਾਂ ਬਈ ਕਿੱਥੇ ਅੱਜ ਕੱਲ੍ਹ ਹੈ ਨਾ। ਇਸ ਕਰਕੇ ਬਈ ਜਿਹੜਾ ਆਪਣਾ ਪਿਤਾ ਪੁਰਖੀ ਕਿੱਤਾ ਉਹਦਾ ਕਰੇਜ ਤਾਂ ਬੱਚੇ ਨੂੰ ਪਾਉਣਾ ਚਾਹੀਦਾ। ਤੇ ਤਕਰੀਬਨ ਆਪਣੇ ਦੋ ਕਿੱਲਿਆਂ ਦੀ ਕਣਕ ਤਕਰੀਬਨ ਵੱਢੀ ਗਈ, ਤੇ ਬਾਕੀ ਆਪਾਂ ਦੋ ਸੌ ਬਹੱਤਰ ਬੀਜ ਆਪਣਾ ਬੀਜਿਆ ਹੋਇਆ ਸੁਪਰ ਦੋ ਸੌ ਬਹੱਤਰ ਸ਼੍ਰੀ ਰਾਮ ਵਾਲਿਆਂ ਦਾ, ਤੇ ਉਹ ਆਪਾਂ ਵੀਡੀਓ ਅਲੱਗ ਬਣਾਵਾਂਗੇ ਕਿਸੇ ਦਿਨ ਉਹਦੀ, ਹਜੇ ਥੋੜ੍ਹੇ ਜਿਹੇ ਦਾਣੇ ਹਰੇ ਆ ਉਹਦੇ ਹਿਰ ਕੇ ਵੱਢਾਂਗੇ ਉਹ। ਤੇ ਤਕਰੀਬਨ ਦੋ ਕਿੱਲਿਆਂ ਦੀ ਵਾਢੀ ਜਿਹੜੀ ਕੰਪਲੀਟ ਹੋਈ ਆ ਆਪਣੀ, ਉਹਦੇ ਵਿੱਚੋਂ ਦੱਸਦੇ ਆ ਵੀ ਕਿੰਨਾ ਕੁ ਝਾੜ ਆਪਣਾ ਔਸਤਨ ਲੱਗ ਪਈ ਆ ਤੇ ਟਰਾਲੀ ਦੇ ਹਿਸਾਬ ਨਾਲ। ਬਾਕੀ ਜਿੱਦਾਂ ਤਲਾਈ ਹੋਈ ਉਹਦੇ ਵੀ ਦੱਸਾਂਗੇ ਕੀ ਹਿਸਾਬ ਨਿਕਲਿਆ ਇਹਦਾ। ਆਖਰੀ ਟੈਂਕੀ ਪੈਣ ਜਾ ਰਹੀ ਆ ਮਿੱਤਰੋ ਦੋ ਕਿੱਲਿਆਂ ਦੇ ਵਿੱਚੋਂ, ਤੇ ਦਸ ਫੁੱਟੀ ਟਰਾਲੀ ਆ ਜੀ ਆਹ, ਤੇ ਛੋਟੀ ਟਰਾਲੀ ਆ। ਦੋ ਕਿੱਲਿਆਂ ਦੀ ਕਣਕ ਤਕਰੀਬਨ ਇਹਦੇ ਵਿੱਚ ਪਈ ਆ ਡੀ ਬੀ ਡਬਲਯੂ ਤਿੰਨ ਸੌ ਸਤਾਈ। ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਨਾ ਵੀ ਕਿੰਨਾ ਝਾੜ ਰਿਹਾ ਹੋਊਗਾ। ਨਹੀਂ ਨਾ। ਲਓ ਕਿਸਾਨ ਵੀਰੋ, ਆਪਣਾ ਚੈਨਲ ਸਬਸਕ੍ਰਾਈਬ ਨਾ ਕਰਨਾ ਭੁੱਲਣਾ। ਮਿਲਦੇ ਆ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰੇ ਵੀਰਾਂ ਦਾ।